ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਚੈਨਲ ਨਾਲ ਅਤੇ ਵੀਡੀਓ ਤੇ ਖਬਰ ਨੂੰ ਪੂਰੀ ਸੁਣਨ ਤੱਕ ਬਣੇ ਰਹਿਣਾ। ਦੱਸਿਆ ਜਾਂਦਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬੜਿੰਗ ਵਿਖੇ ਕਿਸੇ ਕੰਪਨੀ ਵੱਲੋਂ ਇੱਕ ਟੋਲ ਪਲਾਜ਼ਾ ਜਿਹੜਾ ਕਿ ਚਲਾਇਆ ਜਾ ਰਿਹਾ ਸੀ, ਜਦੋਂ ਤੋਂ ਲੱਗਿਆ ਉਦੋਂ ਤੋਂ ਵਾਦ ਵਿਵਾਦਾਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਹੁਣ ਤੱਕ ਸਿਆਸੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਸਪੋਰਟਾਂ ਸਦਕਾ ਚੱਲਦਾ ਰਿਹਾ ਤੇ ਚੱਲਦਾ ਆਇਆ। ਪਿਛਲੇ ਕੁਝ ਸਮੇਂ ਦੌਰਾਨ ਬੱਸਾਂ ਅਤੇ ਡਿੱਗਣ ਕਰਕੇ ਨੁਕਸਾਨ ਅਤੇ ਹੋਰ ਕਈ ਪ੍ਰਕਾਰ ਦੇ ਨੁਕਸਾਨ ਹੋਣ ਕਰਕੇ ਕਿਸਾਨ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਟੋਲ ਪਲਾਜ਼ੇ ਨੂੰ ਪੂਰੀਆਂ ਸਹੂਲਤਾਂ ਦੇ ਕੇ ਚਲਾਉਣ ਲਈ ਧਰਨੇ ਮੁਜ਼ਾਹਰੇ ਕੀਤੇ ਗਏ, ਪਰ ਹਰ ਸਮੇਂ ਜਿਹੜੀਆਂ ਸਰਕਾਰਾਂ ਅਤੇ ਸਿਆਸੀ ਲੋਕ ਇਹਨਾਂ ਦੀ ਪਿੱਠ ਪੂਰਤੀ ਕਰਨ ਕਰਕੇ ਟੋਲ ਪਲਾਜ਼ਾ ਜਿਹੜਾ ਕੰਪਨੀ ਮਾਲਕ ਮਾਲ ਚਾਲਕ ਉਹਨਾਂ ਦੀ ਜਿੱਤ ਹੁੰਦੀ ਦਿਖਾਈ ਦਿੱਤੀ। ਇਸੇ ਕੜੀ ਦੌਰਾਨ ਤਹਿਤ ਅੱਜ ਫਿਰ ਰਸਤੇ ਦੇ ਵਿੱਚ ਕਿਸਾਨਾਂ ਵੱਲੋਂ ਟੋਲ ਪਲਾਜ਼ੇ ਤੇ ਧਰਨਾ ਦਿੱਤਾ ਗਿਆ ਸੀ, ਪਰ ਉਸ ਕਿਸਾਨਾਂ ਵੱਲੋਂ ਧਰਨੇ ਦਿੱਤੇ ਦੀ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਫਿਰ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਸੁਰੱਖਿਆ ਫੋਰਸਾਂ ਨਾਲ ਲੈਸ ਹੋ ਕੇ ਇਸ ਧਰਨੇ ਵਿੱਚ ਬੈਠੇ ਕਿਸਾਨਾਂ ਨੂੰ ਪੂਰੀ ਤਰ੍ਹਾਂ ਭੇਡਾਂ ਬੱਕਰੀਆਂ ਦੀ ਤਰ੍ਹਾਂ ਘੜੀਸ ਘੜੀਸ ਕੇ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਦਾ ਜਿਹੜਾ ਸਾਜ਼ੋ ਸਮਾਨ ਸੀ, ਵਹੀਕਲ, ਮੋਟਰਸਾਈਕਲ, ਟਰਾਲੀਆਂ, ਟਰੈਕਟਰ ਆਦਿ ਜਿਹੜੇ ਉਹ ਕਬਜ਼ੇ ਵਿੱਚ ਕੀਤੇ ਗਏ ਪੁਲਿਸ ਵੱਲੋਂ। ਦੂਸਰੇ ਪਾਸੇ ਦੇਖਣ ਵਾਲੀ ਇਹ ਵੀ ਗੱਲ ਹੈ ਕਿ ਨਾਲ ਦੀ ਨਾਲ ਵੀਡੀਓ ਚਲਾ ਰਹੇ ਹਾਂ, ਖਨੌਰੀ ਬਾਰਡਰ ਦੀ ਤਰ੍ਹਾਂ ਹੀ ਟੋਲ ਪਲਾਜ਼ਾ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਵੱਲੋਂ ਵੀ ਜਿਹੜਾ ਕਿਸਾਨਾਂ ਦਾ ਧਰਨੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਸੀਗਾ ਉਹ ਚੁੱਕ ਕੇ ਜਾਂਦੇ ਹੋਏ ਦਿਖਾਈ ਦਿੱਤੇ। ਪੱਤਰਕਾਰਾਂ ਦੇ ਸਵਾਲ ਕਰਨ ਦੇ ਬਾਵਜੂਦ ਵੀ ਉਹਨਾਂ ਲੋਕਾਂ ਨੂੰ ਕੋਈ ਜਵਾਬ ਨਹੀਂ ਆਉੜਿਆ, ਕਿਉਂਕਿ ਪੁਲਿਸ ਜਿਹੜੀ ਪੁਲਿਸ ਪ੍ਰਸ਼ਾਸਨ ਸੀ ਉਹਦੀ ਉਹ ਗਲਤ ਵਰਤੋਂ ਕਰ ਰਹੇ ਸੀ। ਇਸ ਕਰਕੇ ਜਿਹੜੀ ਇਹ ਸਥਿਤੀ ਹੈ, ਖਨੌਰੀ ਤੇ ਵੀ ਕਿਸਾਨਾਂ ਦੀ ਲੁੱਟਮਾਰ, ਟੋਲ ਪਲਾਜ਼ੇ ਤੇ ਵੀ ਕਿਸਾਨਾਂ ਦੀ ਲੁੱਟਮਾਰ, ਇਹ ਆਖਰਕਾਰ ਕਦੋਂ ਕੁ ਤੱਕ ਕਿਸਾਨ ਜਥੇਬੰਦੀਆਂ ਜਿਹੜੀਆਂ ਬਰਦਾਸ਼ਤ ਕਰਦੀਆਂ ਰਹਿਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੈਂ ਇਸ ਚੀਜ਼ ਨੂੰ ਆਸ ਕਰਦਾ ਵੀ ਜਿਹੜੀ ਇਸ ਤਰ੍ਹਾਂ ਦੀ ਲੁੱਟ ਖਸੁੱਟ ਆ, ਇਹ ਇਸ ਤਰ੍ਹਾਂ ਦੀ ਜੇਕਰ ਤੁਸੀਂ ਇਕੱਠੇ ਨਹੀਂ ਹੁੰਦੇ ਤਾਂ ਹਰ ਜਗ੍ਹਾ ਤੇ ਕਿਸਾਨਾਂ ਨਾਲ ਇਹੀ ਕੁਝ ਹੋਵੇਗਾ ਜੋ ਹੋਇਆ ਤੇ ਹੁੰਦਾ ਆ ਰਿਹਾ ਤੇ ਜਿਹੜਾ ਕੁਝ ਅੱਜ ਹੋਇਆ। ਇਸ ਵੀਡੀਓ ਦੇ ਵਿੱਚ ਇੱਥੋਂ ਤੱਕ ਦੇਖੋ ਕਿ ਇੱਕ ਹਵਾ ਦੇਣ ਵਾਲੇ ਪੱਖਿਆਂ ਤੱਕ ਵੀ ਜਿਹੜੀ ਚੀਜ਼ ਆ ਵੀ ਉਹ ਟੋਲ ਪਲਾਜ਼ਾ ਚਾਲਕ ਦੇ ਕਰਮਚਾਰੀਆਂ ਵੱਲੋਂ ਚੱਕਿਆ ਜਾ ਰਿਹਾ।